ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਈਆਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਮਿਹਨਤ ਬੜੀ ਕਰਦੇ ਹਾਂ, ਕਮਾਈ ਕਰਦੇ ਹਾਂ, ਸਾਡੇ ਘਰ ਵਿੱਚ ਬਰਕਤਾਂ ਨਹੀਂ ਪੈਂਦੀਆਂ। ਜਿਹੜਾ ਵੀ ਕੰਮਕਾਰ ਕਰਦੇ ਹਾਂ, ਉਹਦੇ ਵਿੱਚ ਘਾਟਾ ਹੀ ਘਾਟਾ ਸਾਨੂੰ ਖਾਣਾ ਪੈਂਦਾ ਹੈ। ਸੋ ਹਮੇਸ਼ਾ ਘਾਟਾ ਹੀ ਖਾਣਾ ਪੈਂਦਾ ਹੈ, ਪੈਸਾ ਜੁੜਦਾ ਨਹੀਂ, ਪੈਸਾ ਘਰ ਟਿਕਦਾ ਨਹੀਂ, ਇਹੋ ਜਿਹੇ ਹਾਲਾਤ ਬਣ ਜਾਂਦੇ ਆ। ਸੋ ਇੱਕ ਤਰੀਕਾ ਹੈ, ਜੋ ਤਰੀਕਾ ਅਸੀਂ ਕਿਤੇ ਵਰਤ ਲਈਏ ਨਾ, ਤੇ ਗੁਰੂ ਨਾਨਕ ਪਾਤਸ਼ਾਹ ਘਰ ਵਿੱਚ 13 ਹੀ 13 ਵਰਤਾ ਦੇਣਗੇ, 13 ਹੀ 13 ਕਰ ਦੇਣਗੇ। ਇੱਕ ਸ਼ਬਦ ਦਾ ਜਾਪ ਕਰਨਾ ਪਏਗਾ ਸਾਨੂੰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਵਾਰਾਂ ਤੇ ਵਧੀਕ ਜੋ ਬਾਣੀ ਹੈ, ਵਾਰਾਂ ਤੇ ਵਧੀਕ ਅੰਦਰ 1426 ਅੰਗ ਤੇ ਇੱਕ ਸ਼ਬਦ ਹੈ। ਉਹ ਸ਼ਬਦ ਹੈ, ਤਿਚਰ ਮੂਲ ਨਾ ਥੁੜੀਦੋ, ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਧਨ ਮਾਲ। ਸੋ ਇਹ ਸ਼ਬਦ ਜੇ ਅਸੀਂ ਪੜ੍ਹ ਲਈਏ, ਇਹਦਾ ਅਭਿਆਸ ਕਰ ਲਈਏ, ਅੰਮ੍ਰਿਤ ਵੇਲੇ 13 ਵਾਰ ਇਸ ਸ਼ਬਦ ਦਾ ਜਾਪ ਕਰ ਲਈਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਗੁਰੂ ਨਾਨਕ ਪਾਤਸ਼ਾਹ 13 ਹੀ 13 ਵਰਤਾ ਦੇਣਗੇ। ਜੇ ਕੰਮਕਾਰ ਕਰਨਾ ਹੈ ਕੋਈ, ਅਸੀਂ ਜਦੋਂ ਫਸਲ ਬੀਜਦੇ ਹਾਂ, ਉਦੋਂ ਵੀ ਇਸ ਸ਼ਬਦ ਦਾ ਜਾਪ ਕਰੋ। ਸੋ ਵਾਢੀ ਦੇ ਟਾਈਮ ਵੀ ਇਹਦਾ ਜਾਪ ਕਰੋ। ਕੋਈ ਕੰਮ ਆਰੰਭ ਕੀਤਾ, ਉਦੋਂ ਜਾਪ ਕਰੋ। ਸੱਚੇ ਪਾਤਸ਼ਾਹ ਜੀ ਰਹਿਮਤ, ਰਹਿਮਤ, ਰਹਿਮਤ ਹੀ ਕਰ ਦੇਣਗੇ, ਰਹਿਮਤਾਂ ਵਰਤਾ ਦੇਣਗੇ। ਤਿਚਰ ਮੂਲ ਨਾ ਥੁੜੀਦੋ, ਫਿਰ ਉਹ ਥੁੜਦਾ ਨਹੀਂ ਖਜ਼ਾਨਾ, ਕਦੇ ਘਟਦਾ ਨਹੀਂ ਖਜ਼ਾਨਾ, ਜਿਹਦੇ ਤੇ ਮਿਹਰਬਾਨ ਹੋ ਜਾਵੇ ਪਰਮਾਤਮਾ। ਜਦੋਂ ਪਰਮਾਤਮਾ ਦਾ, ਵਾਹਿਗੁਰੂ ਦਾ ਆਪਾਂ ਪੱਲਾ ਫੜ ਲਵਾਂਗੇ ਨਾ, ਜਦੋਂ ਉਹਦਾ ਪੱਲਾ ਫੜ ਲਿਆ, ਉਹਦਾ ਓਟ ਆਸਰਾ ਲੈ ਲਿਆ, ਫਿਰ ਸਾਡੀਆਂ ਕਮਾਈਆਂ ਦੇ ਵਿੱਚ ਵਾਧੇ ਹੋਣ ਲੱਗ ਜਾਣਗੇ। ਅਜੇ ਅਸੀਂ ਉਹਦਾ ਪੱਲਾ ਨਹੀਂ ਫੜਿਆ।
ਇਸ ਵਾਸਤੇ ਜਿਹੜਾ ਵੀ ਧੰਦਾ ਕਰਨਾ ਹੈ, ਜਿਹੜਾ ਵੀ ਕੰਮਕਾਰ ਕਰਨਾ ਹੈ, ਜਿਹੜਾ ਵੀ ਬਿਜ਼ਨਸ ਕਰਨਾ ਹੈ, ਉਹਨੂੰ ਧਿਆ ਕੇ ਕਰਨਾ ਹੈ, ਉਹਦਾ ਓਟ ਆਸਰਾ ਲੈ ਕੇ ਕਰਨਾ ਹੈ। ਫਿਰ ਵੇਖਿਓ, ਫਿਰ ਮਹਾਰਾਜ ਖਜ਼ਾਨੇ ਮਾਲੋ ਮਾਲ ਕਰਦਾ। ਤਿਚਰ ਮੂਲ ਨਾ ਥੁੜੀਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਜੇ ਸ਼ਬਦ ਨਾਲ ਜੁੜ ਗਏ, ਫਿਰ ਖਜ਼ਾਨੇ ਮਾਲੋ ਮਾਲ ਹੋ ਜਾਣਗੇ। ਵੈਸੇ ਇਹ ਸ਼ਬਦ ਜਿਹੜਾ ਹੈ, ਸਾਡੀ ਆਤਮਾ ਲਈ ਹੈ। ਨਾਮ ਦੇ ਖਜ਼ਾਨੇ ਦਾ ਉਪਦੇਸ਼ ਮਹਾਰਾਜ ਨੇ ਦਿੱਤਾ ਹੈ, ਪਰ ਦੁਨਿਆਵੀ ਤੌਰ ਤੇ ਅਸੀਂ ਇਸ ਸ਼ਬਦ ਦਾ ਵੀ ਓਟ ਆਸਰਾ ਲੈ ਸਕਦੇ ਹਾਂ। ਇਹਦੇ ਦੋ ਅਰਥ ਨਿਕਲਦੇ ਨੇ। ਇੱਕ ਉਹ ਖਜ਼ਾਨਾ ਜਿਹੜਾ ਸਾਡੀ ਆਤਮਾ ਨੂੰ ਜਿਸ ਦੀ ਲੋੜ ਹੈ, ਉਹ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਕਦੇ ਮੁੱਕਦਾ ਨਹੀਂ ਆ। ਤੇ ਜਦੋਂ ਨਾਮ ਦਾ ਖਜ਼ਾਨਾ ਪ੍ਰਾਪਤ ਹੋ ਗਿਆ, ਫਿਰ ਦੁਨਿਆਵੀ ਖਜ਼ਾਨੇ ਵੀ ਨਹੀਂ ਮੁੱਕਣੇ, ਉਹ ਵੀ ਮਾਲੋ ਮਾਲ ਹੋ ਜਾਣਗੇ। ਸੋ ਕੱਲਾ ਇਹਨੂੰ ਅਸੀਂ ਸੋ ਆਪਣੇ ਧਨ ਪਦਾਰਥ ਲਈ ਹੀ ਨਹੀਂ ਵਰਤਣਾ, ਇਸ ਸ਼ਬਦ ਨੂੰ ਅਸੀਂ ਆਪਣੇ ਅੰਤਰਾਤਮੇ ਲਈ ਵੀ ਪੜ੍ਹਨਾ ਹੈ, ਆਤਮਾ ਦੇ ਭਲੇ ਲਈ ਵੀ ਪੜ੍ਹਨਾ ਹੈ, ਨਾਮ ਦੇ ਖਜ਼ਾਨੇ ਲਈ ਵੀ ਪੜ੍ਹਨਾ ਹੈ। ਸੋ ਜਿਹਦੇ ਕੋਲ ਨਾਮ ਦਾ ਖਜ਼ਾਨਾ ਹੁੰਦਾ ਹੈ, ਉਹਦੇ ਦੁਨਿਆਵੀ ਜਿਹੜੇ ਖਜ਼ਾਨੇ ਨੇ ਉਹ ਵੀ ਮਾਲੋ ਮਾਲ ਹੋ ਜਾਂਦੇ ਨੇ, ਕਦੇ ਨੌਕਰੀਆਂ 'ਚ ਉਹਨਾਂ ਨੂੰ ਘਾਟਾ ਨਹੀਂ ਪੈਂਦਾ। ਸੋ ਕਦੇ ਵੀ ਘਰ ਵਿੱਚ ਘਾਟਾ ਨਹੀਂ ਪਏਗਾ, ਪੈਸਾ ਨਹੀਂ ਮੁੱਕੇਗਾ, ਕਿਸੇ ਵੀ ਕੰਮ ਵਿੱਚ ਘਾਟਾ ਨਹੀਂ ਜੇ ਪੈਣਾ, ਜੇ ਤੁਸੀਂ ਇਸ ਸ਼ਬਦ ਦਾ ਅਭਿਆਸ ਕਰ ਲਿਆ, ਅੰਮ੍ਰਿਤ ਵੇਲੇ ਸ਼ਬਦ ਦਾ ਅਭਿਆਸ ਕਰ ਲਿਆ, ਮਹਾਰਾਜ 13 ਹੀ 13 ਵਰਤਾ ਦੇਣਗੇ। ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।